ਅੱਠ ਰੱਬ ਖੜੀ ਰੱਖੇ।
ਕਿਉਂ ਜੀ, ਘਾਟ ਵੀ ਨਹੀਂ ਹੈਗੀ ਵੀਰੇ।
ਗੱਲ ਇੱਕ ਤੈਨੂੰ ਇੱਕ- ਹੁਣ ਇੱਕ ਕਹਿਣੀ ਹੈ, ਦੇਣੀ ਦੇਈ ਨਾ ਦੀ, ਜੇ ਤੂੰ ਵੀਹ ਮੰਗ ਜੇ ਚਾਲੀ ਮੰਗ।
ਚਾਚਾ ਕਸਾਈਆਂ ਹੀ ਆ, ਨਾ ਕਰ, ਜਿੰਨੇ ਦਾ ਮਾਲ ਮੁੱਲ ਆ ਉਹਨਾਂ ਲੱਗਣਾ ਚਾਹੀਦਾ, ਠੀਕ ਆ ਨਾ ਗੱਲ?
ਉਹ ਨਹੀਂ ਫੜਾ ਫੜ ਫਿਰ ਕਹੀ ਨਹੀਂ ਗੱਲ ਜੀ। ਜਿਵੇਂ ਮੈਂ ਜਿਵੇਂ ਮੈਂ ਹਟ ਜਾ, ਮੈਂ ਪੰਦਰਾਂ ਪਾਉਣੇ ਨਹੀਂ ਹੈਗੇ।
ਫਾਇਦਾ ਕੀ ਆਪਾਂ ਨੂੰ? ਹਾਂ ਹਾਂ
ਜਿਵੇਂ ਮੈਨੂੰ ਬੰਦੇ ਨੇ ਬਾਗ ਦੇ ਦਿੱਤੀ ਉਹੀ ਫਿਰ ਮੈਂ ਤੈਨੂੰ ਕਹਿਣਾ ਹੈ।
ਚੱਲ ਆਇਆ ਉਹ ਨਵਾਂ ਬੰਦੇ ਨੂੰ ਸਮਝਾਉਣਾ ਵੀ ਚਾਹੀਦਾ, ਬੰਦਾ
ਠੀਕ ਹੈ ਜੀ। ਹਾਂ
ਉਹਨਾਂ ਦਾ ਛੇ ਹਜ਼ਾਰ ਦੀ ਹਰੀ ਗੱਲ
ਮਾੜਾ ਪਸ਼ੂ ਨੂੰ ਮਾੜਾ ਪਸ਼ੂ ਠੀਕ ਆ।
ਓਏ ਹਾਂ ਜੀ ਹਾਂ, ਘਾਟ ਹੀ ਨਹੀਂ ਹੈਗੀ ਪੱਟ 'ਚ ਕੋਈ ਕਿਸੇ ਗੱਲ ਦੀ।
ਮੈਂ ਸਮਝਾ ਕੇ ਨਾ ਹਰੀ ਗੱਲ ਫੜ ਯਾਰ। ਤੇਰੇ ਪੰਦਰਾਂ ਰਾਤ ਦੀ ਸੋਲਾਂ ਦੀ ਪੱਠ ਛੱਡ ਯਾਰ।
ਨਹੀਂ ਬਣਦੀ ਨੀ ਚਾਚਾ ਗੱਲ
ਮੰਨਦੀ ਨਹੀਂ, ਅਜੇ ਵੀ ਨਹੀਂ ਮੰਨਦੀ।
ਨਾ।
ਇਹਦਾ ਸਿਰ ਜਾ ਮਾਰੀ ਜਾਂਦਾ। ਤੇ ਬਾਈ ਉਹ ਤੁਸੀਂ ਫਿਰ ਕੰਮ ਕਰਦਾ ਖੇਤੀ ਦਾ ਕਰਦੇ ਹੈ?
ਹਾਂ ਵੀਰੇ, ਖੇਤੀ ਦਾ।
ਮੱਝਾਂ ਵੀ
ਰੱਸੀ
ਜਾਂਦਾ ਕਰਦੇ ਆ।
ਹੈਗੀਆਂ ਨੇ ਵੱਡੇ ਪਸ਼ੂ?
ਜਾ ਕੇ ਪਾ ਲੈ ਇੱਕ ਉਹ ਉੱਥੋਂ ਬਾਈ ਤੋਂ।
ਮੱਝਾਂ ਵੀ ਹੈਗੀਆਂ ਨੇ ਜੀ।
ਠੀਕ ਹੈ। ਇਹ ਹੁਣ ਬੱਕਰੀਆਂ ਦਾ ਕੰਮ ਕਿਵੇਂ ਸੋਚਿਆ ਵੀ ਕਰੀਏ?
ਹੁਣੀ ਜਾਣਾ ਕਿ ਠਹਿਰ ਕੇ?
ਉਹ ਯਾਰ ਬੇਟਾ ਲੱਗ ਗਿਆ ਕਹਿਣ, ਕਹਿੰਦਾ ਵੀ ਆਪਣੇ ਬੱਕਰੀਆਂ ਲੈਣੀਆਂ, ਮੈਂ ਕਿਹਾ ਚੱਲ ਕੋਈ ਗੱਲ ਨੀ।
ਕੰਟਰੋਲ ਨਾਲ ਦਾਣੇ ਪਾਉਣੇ, ਕੰਟਰੋਲ ਨਾਲ ਘੱਟ ਤੋਂ ਘੱਟ ਦਾਣੇ ਪਾਉਣੇ,
ਯਾਰ
ਕਿੰਨੇ
ਠੀਕ ਹੈ ਜੀ।
ਅੱਧਾ ਕਿਲੋ ਦਾਣੇ ਬੰਨ ਲਈ ਬਾਈ ਇਹਦੇ
ਕ ਪਾਉਣੇ ਆ?
ਅੱਧੀ ਕਿਲੋ।
ਜਾਂ
ਇਹ ਕੱਲੀ ਬੱਕਰੀ ਜੀ ਲਾ ਲੂ ਫਿਰ ਬਾਈਆਂ ਲਵੇ?
ਹਾਂ ਲਾਊਗੀ ਜਿਹਦੇ ਨਾਲ ਲਵਾਉਣਾ ਯਾਰ।
ਅੱਛਾ ਹਾਂ
ਚੋਬਰੀ ਬੁਰਕੀ ਚਰੀ ਤੁਰਿਆ ਜਾਂਦਾ ਐ, ਬਸ ਉਹ ਰੱਖ ਦੇ ਦੇ
ਇਹਦਾ ਲਾੜ ਦਾ ਯਾਰ ਪਸ਼ੂ ਬਾਈ।
ਯਾਰ, ਲਾੜ ਦਾ ਹੁੰਦਾ ਪਸ਼ੂ ਜਾ ਕੇ ਸੰਗਲੀ ਕਰਦਾ ਫਿਰ ਤਾਂ ਕਿੱਥੋਂ ਪਊ ਇਹ।
ਠੀਕ ਹੈ। ਤੈਨੂੰ ਕਿਵੇਂ ਸ਼ੌਂਕ ਪਿਆ ਬਾਈ ਫਿਰ ਬੱਕਰੀਆਂ ਦਾ?
ਬਸ ਕਹਿੰਦੇ ਹੁੰਦੇ ਨੇ ਚਾਚੇ ਸਦੀਕ ਹੋਣ ਦੀ ਵੀਡੀਓ ਦੇਖੀ ਜਾਂਦੇ ਸੀ YouTube ਤੇ।
ਹਾਂ ਹਾਂ
ਉਹ ਤੋਂ ਬਾਅਦ ਕਹਿੰਦੇ ਨੇ ਹੌਲੀ ਜਿਹਾ ਉੱਠਿਆ, ਫਿਰ ਮੈਂ ਕਿਹਾ ਚੱਲ ਜਾਏ।
ਇਹ ਦੱਸਾਂ, ਇਹ ਵੀ ਯਾਰ ਜਿਹੜਾ ਇੱਕ ਬੱਚੇ ਨੇ ਸੋਚ ਸੋਚੀ ਆ ਨਾ ਬਾਈ, ਇਹ ਬਹੁਤ ਵਧੀਆ ਆ।
ਇਹ ਕਿਸੇ ਇਸੇ
ਹਾਂ
ਅੱਜ ਕੱਲ ਦੇਖੋ ਕਿੰਨਾ ਨਸ਼ਾ ਚੱਲਣ ਲੱਗ ਰਿਹਾ ਦੁਨੀਆ ਤੇ।
ਕੰਮ 'ਚ ਪੈ ਜੂ,
ਹੁਣ ਇਹਨੂੰ ਪਤਾ ਲੱਗ ਗਿਆ ਵੀ ਅੱਜ ਮੇਰੇ ਡੈਡੀ ਨੇ ਸਤਾਰਾਂ ਹਜ਼ਾਰ ਰੁਪਇਆ ਲਾ ਕੇ ਦਿੱਤਾ ਆ।
ਹੂੰ
ਇਹਨੂੰ ਸਤਾਰਾਂ ਨਾ ਮੰਨੋ, ਅਠਾਰਾਂ ਹਜ਼ਾਰ ਮੰਨੋ ਬਾਈ, ਹਜ਼ਾਰ ਤੇ ਖਰਚਾ ਵੀ ਪੈ ਜਾਣਾ ਆ।
ਹੂੰ ਹੂੰ
ਇਹ ਕੀ ਕਰੂਗਾ? ਇਹਨੂੰ ਸੋਚ ਹੋਊਗੀ ਯਾਰ ਮੈਂ ਅਠਾਰਾਂ ਹਜ਼ਾਰ ਰੁਪਇਆ ਲਾ ਕੇ ਚੀਜ਼ ਲਿਆਂਦੀ ਆ, ਮੈਂ ਇਹਦੀ ਗੌਰ ਕਰਾਂ।
ਸਹੀ ਗੱਲ ਆ।
ਇਹਨੇ ਮਾੜੇ ਚੰਗੇ ਥਾਵੇਂ ਨਹੀਂ ਬਾਈ ਜੀ ਕਿਸੇ ਕੋਲੇ ਜਾਣਾ ਹੈਗਾ,
ਠੀਕ ਹੈ।
ਇਹ ਇਹ 'ਚ ਰੱਖੂਗਾ ਉਹ।
ਇਹਦੇ 'ਚ ਦਿਲ ਰਹੂਗਾ ਇਹਦਾ, ਠੀਕ ਆ ਜੀ। ਇਹ ਸ਼ੌਂਕ ਵੀ ਮੰਨੋ ਬਾਈ ਜੀ, ਇੱਕ ਆਪਦੇ ਸਰੀਰ ਦੀ ਸੇਫਟੀ ਮਿਲ ਗਈ ਬਾਈ ਨੂੰ।
ਇੱਕ ਹੋਰ ਲੈ ਲਓ ਯਾਰ।
ਹੂੰ ਕਿੰਨੀ ਕਲਾਸ ਚ ਪੜਦਾ ਬਾਈ?
ਹਾਂ ਜੀ ਹਾਂ ਬਾਈ।
ਪਲੱਸ ਟੂ ਚ ਆ ਜੀ।
ਪਲੱਸ ਟੂ ਚ।
ਹਾਂਜੀ।
ਠੀਕ ਆ। ਲੈ ਵੀ ਪਲੱਸ ਟੂ ਚ ਪੜਦਾ ਤੇ ਬਾਈ ਨੂੰ ਬੱਕਰੀਆਂ ਦਾ ਸ਼ੌਂਕ ਪੈ ਗਿਆ। ਕਿੰਨੇ ਮੰਗਦਾ ਪ੍ਰੇਮੀ ਇਹਦੇ?
ਤੀਹ ਹਜ਼ਾਰ ਰੁਪਇਆ ਜੀ। ਪੱਠ ਨਵੀਂ ਦੂਏ ਸੂਣਾ ਜੀ, ਦੂਏ ਗੱਭਣ ਗਰੰਟੀ।
ਤੀਹ ਹਜ਼ਾਰ। ਉਹ ਵੀ ਸਹੌਲੀ ਖੜਿਆ ਬਾਈ ਬੱਕਰੀਆਂ ਦੀ ਮੰਡੀ ਤੇ, ਹਰ ਐਤਵਾਰ ਨੂੰ ਲੱਗਦੀ ਆ।
ਬੱਕਰੀ ਆ, ਚਾਰ ਮਹੀਨੇ ਦੇ ਲਵੇ ਲੱਗੀ।
ਹੁਣ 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 ਸੌਦਾ ਆ ਬਾਈਆਂ ਨੇ ਖਰੀਦਣੀ ਆ ਪੱਠ ਇੱਕ।
ਇਹਦਾ ਦੂਏ ਸੂਗਾ। ਮੈਂ ਤੁਹਾਨੂੰ ਦੱਸਤਾ, ਤੁਸੀਂ ਦੱਸ ਦਿਓ। ਪੱਠ ਵੀ ਦੇਖ ਲਓ,
ਕਿੰਨੇ ਲਾਤੇ?
ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਲਾਤਾ।
ਚੀਜ਼ ਵੀ ਆ ਵੀਰੇ, ਚੰਗੇ ਬੱਕਰੇ ਤੋਂ ਵੀ ਹੋਈ ਹੋਈ ਆ।
ਉਹ ਕੰਨਾਂ ਦਾ ਫਰਕ।
ਕੰਨ ਦਾ ਨਵਾਂ ਮਾਲ ਹਲੇ।
ਹਾਂ ਹਾਂ
ਹਾਂਜੀ, ਉਹ ਦੇਖਣੇ ਉਹਦੇ ਉਹ ਲਵੇ ਲੱਗੀ ਆ।
ਇਹ ਇਹ ਵੀ ਬਲੂਨ ਹੁੰਦੀ ਹੈ।
ਕਿਹੜੀ ਨਹਾ ਨਾ ਉਹ ਐਤਕੀ ਤੂੰ ਇਹਦੀ ਕਿਹੜੀ?
ਆਹਾ ਆਹਾ
ਇਹ ਥੋੜਾ ਦੁੱਧ ਹੁੰਦੀ ਹੈ, ਨਵੀਂ ਹੋਈ ਹੈ। ਹੋਰ ਜੀ, ਚਲੋ ਠੀਕ ਆ ਜੀ।
ਹੈਲੋ। ਹਾਂ
ਹਾਂ ਹਾਂ, ਸਾਨੂੰ ਵੀ ਸਰਪੰਚ ਤੇ ਆਉਣਾ
ਪੈਸੇ ਵਾਲੇ ਮੰਗਦਾ ਸੀ ਪ੍ਰੇਮੀ, ਪੈਸੇ ਵਾਲੇ ਮੰਗਦਾ ਤੂੰ ਯਾਰ।
ਕੋਈ ਨੀ, ਤੁਸੀਂ ਦੱਸ ਦਿਓ।
ਤੈਨੂੰ ਦੱਸ ਤਾਂ ਦਿੱਤਾ।
ਲੈ ਪਾ ਦੇ ਯਾਰ,
ਇੰਨੇ ਚਾਚਾ ਬੱਕਰੀ ਕਿੱਥੋਂ ਆਉਂਦੀ ਆ?
ਵਾਧੂ ਆਏ ਨੇ, ਮਿਲ ਤਾਂ ਜਾਂਦੇ ਨੇ ਗੱਲ ਕਰ
ਇਹੋ ਜਿਹੀ
ਹੋਰ ਕਰ ਲਾ ਮਾੜਾ ਮੋਟਾ ਹੇਠ ਉੱਤੇ, ਹੋਰ ਕੀ ਹੋ ਜੂਗਾ।
ਨਹੀਂ
ਮਾੜਾ ਮਾੜਾ ਜਿਹਾ ਕਰ ਦਿੰਦੇ ਜੇ ਕੰਮ
ਹਾਂ, ਐ ਨਾ ਨਾ ਕਰ, ਮੋੜਨਾ ਨਾ ਤੜਕੀ ਪਹਿਲਾਂ ਦੱਸਦਾ।
ਹੈਂ।
ਮੁੱਲ ਲੱਗੂ ਤਾਂ ਹੀ ਦਊਂਗਾ ਜੀ। ਪੱਠ ਹੀ ਵਧੀਆ, ਰੰਗਬਾਜ ਪੱਠ ਆ ਜੀ।
ਉਹ ਲਾ ਦੇ ਕਿੰਨੇ ਪੈਸੇ ਮੰਗੇ ਉਹਦਾ ਬਾਹਰ ਮੰਗਦੇ ਨੇ। ਹੂੰ
ਉਹ ਤਾਂ ਮਹਿੰਗੀ ਉਹ ਤਾਂ।
ਉਹ ਪੈਂਤੀ ਹਜ਼ਾਰ ਰੁਪਏ ਉਹ ਲੈਣੀ ਆ।
ਚੱਲ ਕਿਤੇ ਹੋਰ ਦੇਖੀਏ ਫਿਰ।
ਅੱਛਾ
ਤਿਆਰ ਆ ਪੱਠ ਸੂਣ ਦੇ?
ਜਮਾ ਤਿਆਰ ਵੀਰੇ, ਜਮਾ ਓਕੇ।
ਲੈ ਵੀ ਚਰਨੇ ਨਾਲ ਦੇਖਦੇ ਆਂ ਵੀ, ਪ੍ਰੇਮੀ ਨਾਲ ਤਾਂ ਗੱਲ ਬਣੀ ਨੀ, ਚਰਨੇ ਨਾਲ ਦੇਖਦੇ ਆਂ ਵੀ ਗੱਲ ਬਣੂ ਕਿ ਨਾ ਸੌਦੇ ਦੀ।
ਚਲਾ ਪਾਠਾ ਚਾਚਾ, ਜਿਹੜੀਆਂ ਦੋ ਮਹੀਨਿਆਂ ਦੀ ਗੱਭ ਆ।
ਕਿਹੜੀ ਆ ਚਰਨੇ? ਦਿਖਾ ਪੱਠਾਂ ਓਏ।
ਇੱਕ ਆ ਆ ਚਾਰ ਚਾਰ ਦੰਦ ਨੇ ਜੀ ਦੋਨੇ।
ਦੰਦ ਚਾਉਗੀ
ਆ ਤਿਆਰ ਆ ਪੱਠ, ਮਹੀਨਾ ਕੱਢਦੀ ਆ ਬਾਈ।
ਦੇਖੋ ਭਾਈ ਮੁੰਡਿਆ,
ਇਹ ਬਰੂ ਸੂ।
ਇਹ ਵੀ ਭਰੂਣਾ ਵੀਰੇ।
ਭਲੂਣ ਸੂ ਭਾਈ ਆ ਵੀ।
ਹਟ। ਆ ਤਿਆਰ ਆ ਵੀਰੇ, ਮਹੀਨੇ ਹੀ ਕੱਢਦੀ ਆ। ਉਹ ਦੋ ਮਹੀਨਿਆਂ ਦੀ ਗੱਭ ਆ, ਦੋ ਤੋਂ ਢਾਈ ਦੀ ਉਹ।
ਗੱਬਣਾ ਦੀ ਗਾਰੰਟੀ,
ਗੱਬਣ ਫੰਡਰ ਦੀ ਜ਼ਿੰਮੇਵਾਰੀ ਫੁੱਲ ਆ।
ਫੰਡਰ ਦੀ ਜਿਵੇਂ ਹੋਰ ਲਗਾ।
ਇਹਦੇ ਕਿੰਨੇ ਪੈਸੇ ਮੰਗਦਾ ਹੈਗਾ ਇਹਦੇ?
ਕਿਹੜੀ ਦੇ? ਇਹਦਾ ਬਾਈ ਹਜ਼ਾਰ ਰੁਪਇਆ
ਬਾਈ ਹਜ਼ਾਰ ਹੈ,
ਕਿਹੜੀ ਦਾ ਜੀ? ਇਹਦਾ ਵੀ ਬਾਈ ਹੋਈ ਆ ਵੀਰੇ, ਇਹ ਮਹੀਨਾ ਕੱਢਦੀ ਆ ਸੂਣ।
ਬਾਈ ਬਾਈ ਹਜ਼ਾਰ ਮੰਗਿਆ।
ਜਰਾ ਵੱਟ ਦੇ ਦੇ ਹਿਸਾਬ ਨਾਲ ਬਣੀ ਹੈ।
ਆਹ ਪੱਠ ਹੈ।
ਕਿਉਂ ਬਾਈ?
ਵੇਚਣ ਵਾਸਤੇ ਹੀ ਖੜੇ ਆ ਮਹਾਰਾਜ।
ਆਹ ਦੇਖੋ ਜੀ, ਅਸੀਂ ਲੈਨੇ ਆਪਾਂ ਹੈਗੇ ਆ ਪਹਿਲੀ ਵਾਰ ਐਵੇਂ ਗੱਲ ਸਾ
ਨਹੀਂ ਪਹਿਲੀ ਵਾਰ ਤਾਂ ਹੈ ਬਾਈ,
ਚੀਜ਼ ਨੂੰ ਬਾਈ ਨਿੰਦੂਗਾ ਨਹੀਂ ਕੋਈ
ਤੇਰੇ ਤੇ ਯਕੀਨ, ਤੇਰੇ ਤੇ ਯਕੀਨ ਆ।
ਯਕੀਨ ਜਾਂਦੀ ਪੱਠ ਕੰਨ ਕੁੰਨ ਦੀ ਵਧੀਆ ਹੈ,
ਯਾਰ, ਨਿੰਦੂਗਾ ਨਹੀਂ ਕੋਈ ਬਾਈ।
ਹਾਂ, ਮੂੰਹ ਮੱਥੇ ਦੀ ਵਧੀਆ।
ਮੂੰਹ ਮੱਥੇ ਦੀ ਵਧੀਆ ਹੈ, ਸੁਨੱਖੀ ਹੈ, ਘਰੇ ਖੜੀ ਵੀ ਸੋਹਣੀ ਲੱਗੂ, ਸਾਰੇ ਪਾਸੇ ਕਿਸੇ ਪਾਸੇ ਘਾਟ ਨਹੀਂ ਕੋਈ।
ਹਾਂ ਠੀਕ ਆ ਨਾ, ਠੀਕ ਆ। ਇਹ ਲੈਂਦੇ ਟਾਈਮ
ਹਾਂ, ਇਹ ਤਾਂ ਵੀਰੇ ਕੱਢਦੀ ਆ ਜੇ ਤਿੰਨ ਮਹੀਨੇ।
ਇਹ ਯਾਰ ਐਂ ਹੈ ਜਦੋਂ ਕਣਕ ਵੱਢੀ ਕੋਈ ਸੂਏ
ਹਾਂ, ਇਹ ਤਿਆਰ ਆ, ਇਹ ਮਹੀਨਾ ਕੱਢਦੀ ਆ।
ਠੀਕ ਆ।
ਇਹ ਤਾਂ ਪਾਲੇ ਸੂਗੀ, ਇਹ ਸੂਗੀ ਵਧੀਆ ਰੁੱਤ ਚ
ਹਾਂ,
ਹੂੰ ਹੂੰ
ਮੇਵਣਾ ਚ ਕਿਸੇ ਮਰਜੀ ਚਲਾ ਕੇ ਮਾਰੀ ਮੇਵਣਾ, ਉਦੋਂ ਕੋਈ ਖਤਰਾ ਨਹੀਂ ਹੋਊਗਾ।
ਆਹ ਬੱਕਰੀ ਮਹੀਨਾ ਕੱਢਦੀ ਆ, ਪੱਠ ਪਰਲੇ ਬੰਨੇ ਖੜੀ ਆ ਕਾਲੀ।
ਉਹ ਤੋਂ ਇਹ ਹੀ ਦੱਸ ਯਾਰ, ਉਹ ਸੁਨੱਖੀ ਜੀ ਲੈ ਲੈਣੇ ਯਾਰ।
ਆ ਸੁਨੱਖੀ ਲੈ ਲਾ, ਬੋਲੋ।
ਉਹਦੇ ਆਵਾ ਨਾ, ਤੂੰ ਮੇਰੀ ਗੱਲ ਸਮਝ ਗਿਆ।
ਮੈਂ
ਆ ਸਮਝਿਆ ਤੂੰ ਸਮਝ ਕਿਉਂ ਆਇਆ?
ਚਰਨੇ ਕੀ ਹਾਲ ਆ ਫਿਰ?
ਹਾਂਜੀ, ਠੀਕ ਠਾਕ ਵੀਰੇ, ਐ ਚੜ੍ਹਦੀ ਕਲਾ ਬਾਈ।
ਵਧੀਆ। ਕਿੰਨੀਆਂ ਬੱਕਰੀਆਂ ਲੈ ਕੇ ਆਏ ਅੱਜ?
ਬੱਕਰੀਆਂ ਹੈਗੀਆਂ ਨੇ ਵੀਰੇ ਅੱਠ ਨੌ।
ਅੱਠ ਨੌ।
ਹਾਂ ਜੀ, ਕੱਲ ਮੁੱਲਾਪੁਰ ਵੇਚਤੀਆਂ ਬੱਕਰੀਆਂ ਦਾ ਕਈ ਸੀ ਵੀਰੇ।
ਠੀਕ ਆ। ਕੀ ਭਾਅ ਦੀਆਂ ਨੇ ਹੁਣ? ਜਾਇਜ਼ ਦੀਆਂ ਨੇ?
ਭਾਅ ਦਾ ਵਾ ਚਾਹੀ ਸਤਾਰਾਂ ਅਠਾਰਾਂ ਵੀਹ ਦੇ ਨੇੜੇ ਬਾਈ।
ਠੀਕ ਹੈ।
ਹਾਂ ਜੀ,
ਆ ਮੰਡੀ ਤੇ ਹਰ ਵਾਰ ਆਉਣਾ ਹੁੰਦਾ?
ਹਰ ਵਾਰ ਵੀਰੇ।
ਠੀਕ ਆ ਬਾਈ। ਤੇ ਇਹ ਬਈ ਚਰਨੇ ਦਾ ਮਾਲ, ਤੇ ਹੁਣ ਚਰਨੇ ਦਾ ਸੌਦਾ ਕਰਦੇ ਆ, ਦੇਖਦੇ ਆ ਵੀ ਕਿੰਨੇ ਚ ਦਿੰਦਾ ਇਹ ਪੱਠ। ਕਹਿ ਦੰਦ ਆ ਚਰਨੇ ਇਹ?
ਇਹ ਚਾਰ ਦੰਦ ਆ ਵੀਰੇ।
ਚਾਰ ਦੰਦ।
ਹਾਂ ਜੀ,
ਠੀਕ ਆ, ਚਾਰ ਦੰਦ ਆ। ਤੇ ਗੱਭਣ ਕਿੰਨੇ ਟਾਈਮ ਦੀ ਕਿਹਾ?
ਗੱਭਣ ਹੈਗੇ ਵੀਰੇ ਢਾਈ ਕੁ ਮਹੀਨਿਆਂ ਦੀ।
ਢਾਈ ਮਹੀਨੇ ਦੀ ਹੈ। ਠੀਕ ਆ।
ਲੈ ਯਾਰ ਨੇ
ਲੈ ਵੀ ਚਰਨੇ ਬੁੱਕ ਕਰ ਲਿਆ ਚਰਨੇ ਦਾ।
ਚੌਦਾਂ ਹਜ਼ਾਰ ਦੀ ਪੱਠ ਦੇ ਬਾਈ।
ਨਹੀਂ ਜੀ, ਜੇ ਪੱਕੀ ਹੁੰਦੀ ਤਾਂ ਮੈਂ ਕਰ ਲੈਂਦਾ ਇਹਨੂੰ ਬੋਚ ਕੇ ਜੀ, ਠੰਡ
ਆ ਬੰਦ ਕਰੀ ਬਾਈ।
ਉਹ ਮੈਂ ਪਹਿਲੀ ਵਾਰ ਲੈਣ ਲੱਗਾ ਚਾਹਨਾ
ਲਾ ਕੇ।
ਇਹ ਯਾਰ
ਪੱਠ ਵੀ ਚੰਗੀ ਆ
ਤੇਰੀ YouTube ਤੇ ਦੇਖ ਦੇਖ ਕੇ,
ਪਹਿਲੀ ਵਾਰ
ਬਾਈ,
ਸਮਝ ਆ ਗੱਲ, ਤੇਰੀ
ਨਹੀਂ ਯਾਰ ਯਾਰ ਹੈ
ਪੱਠ ਵੀ ਚੰਗੀ ਆ ਵੀਰੇ, ਤੇ ਪੱਠ ਵੀ ਚੰਗੀ ਆ,
YouTube ਤੇ ਦੇਖ ਕੇ ਲੈਣ ਲੱਗਿਆ।
ਚੰਗ।
ਆਪ ਹੀ ਨਿਗਾਹ ਮਾਰ ਲਓ।
ਉਹ ਫਿਰ
ਬਸ ਠੀਕ ਆ,
ਕਿਉਂ ਜੀ?
ਫਿਰ ਨਹੀਂ ਕਿੱਥੇ ਹੁਣ ਇਹਨੂੰ ਦੱਸ ਯਾਰ
ਇੱਕੀ ਹਜ਼ਾਰ ਦੀ ਲੈ ਜਾਓ, ਇੱਕੀ ਹਜ਼ਾਰ ਦੀ।
ਹੈ ਸਾਢੇ ਚੌਦਾਂ ਦੀ ਪੱਠ ਦੇ ਯਾਰ।
ਨਹੀਂ ਹੁੰਦੀ ਚਾਚਾ,
ਥਾਪੀ ਮਾਰਦਾ ਇਹਨੂੰ।
ਥਾਪੀ ਨਹੀਂ ਵੱਜਦੀ ਹੈਗੀ ਯਾਰ, ਥਾਪੀ ਨਾ ਥਾਪੀ ਅੱਜ ਮਾਰਨੀ ਵੀ ਹੀ ਨਹੀਂ
ਨਹੀਂ ਚਾਚਾ, ਬਾਜਦੀ ਨਹੀਂ, ਸਾਲਾ ਕੰਮ ਨਹੀਂ ਹੈ।
ਅੱਛਾ
ਹਾਂ, ਹਾਂ
ਥੋੜੀ ਜੀ। ਉਹ ਹੈ ਨਾ, ਅਗਲਾ ਕਹਿੰਦਾ ਮੇਰਾ ਸਾਪੇ ਬਾਈ ਜਾਂਦਾ, ਘਰੇ ਮਰੀਜ਼ ਪਿਆ ਹੈਗਾ।
ਸਹੀ ਗੱਲ ਆ।
ਨਾ ਨਾ, ਔਖਾ ਔਖਾ ਵੀਰੇ, ਸਾਰਾ ਸਮਾਂ ਦੇਖਣਾ ਪੈਂਦਾ ਬਾਈ,
ਹਾਂ ਹਾਂ
ਬਿਲਕੁਲ ਬਿਲਕੁਲ।
ਇਹ ਸਮੇਂ ਸਮੇਂ ਨਾਲ ਹੀ ਰੁੱਤਾਂ ਹੁੰਦੀਆਂ ਨੇ ਬਾਈ।
ਹਾਂ, ਇਹ ਸਮੇਂ ਸਮੇਂ ਨਾਲ ਸਾਪੇ ਵੱਜਦੇ ਆ।
ਹਾਂ, ਹੁਣ ਠੰਡ ਆ ਤੇ ਆਪਾਂ ਕੋਟ ਪਾਈ ਫਿਰਦੇ ਆ,
ਕੋ ਮੈਂ ਇੱਥੇ ਕੋ
ਨਾ ਸਹੀ,
ਉਹ ਵੀ ਸਮਾਂ ਆਪਾਂ ਬਲਾਈਨਾਂ 'ਚ ਵੀ ਫਿਰੀ ਜਾਂਦੇ ਆਗੇ।
ਮੈਂ ਇੱਥੇ ਮੈਂ ਇੱਥੇ ਫੰਗ ਫੰਗ ਮਾਰੀ ਜਾਵਾਂ, ਘਰੇ ਮਰੀਜ਼ ਪਿਆ ਲਗਾ ਇਹਨੂੰ
ਨਾ ਸਹੀ,
ਹਾਂ, ਨਾ ਨਾ,
ਜਾਂ ਨੂੰ ਕੋਈ
ਨਾ ਸਹੀ।
ਪੱਠ ਵੀ ਬਾਹਲੀ ਚੰਗੀ ਆ ਵੀਰੇ।
ਪੂਰਾ ਆ ਫੜ ਯਾਰ ਯਾਰ ਹੁਣ ਨਾ ਮੋੜੀ ਬਾਈ।
ਨਹੀਂ ਦੱਸੇਗਾ ਕੋਈ ਤਾਂ ਹੀ ਆ।
ਦੇਖ ਤੇਰੇ ਤੇ ਬੋਹਣੀ ਕਰਦਾ ਅੱਜ ਮੈਂ।
ਨਹੀਂ ਬੋਣੀ ਕਰ ਲਾ, ਕੋਈ ਦਿੱਕਤ ਨਹੀਂ, ਪਰ ਦੱਸਾਂ ਚੱਕਰ ਕੀ ਆ, ਜੇ ਆਪਾਂ ਨੂੰ ਦੋ ਰੁਪਏ ਛੱਡ ਦੀ ਤਾਂ ਹੀ ਵੇਚਾਂਗੇ ਚਾਚਾ।
ਨਹੀਂ ਬੋਹਣੀ ਦਾ ਫਿਰ ਆਇਆ ਜੇ। ਹਾਂ ਹਾਂ, ਨਹੀਂ ਤੂੰ ਵੀ ਕਿਸੇ ਹਿਸਾਬ ਨਾਲ ਫੜ ਯਾਰ, ਨਵੇਂ ਬੰਦੇ ਵਿਚਾਰੇ ਯਾਰ, ਜਿਹੜਾ ਨਵਾਂ ਬੰਦਾ ਹੋਵੇ ਨਾ ਉਹ ਬੰਦਾ ਗਾਹਕ ਬਣ ਜਾਂਦਾ।
ਹਾਂ ਬੋਲ। ਹਾਂ ਪੱਕਾ।
ਚਾਹੇ ਉਹਨੂੰ ਲੱਗਿਆ ਹੀ ਛੱਡ ਦੇ, ਉਹ
ਹਾਂ
ਹੂੰ।
ਦੁਬਾਰੇ ਆਊਗਾ, ਮੈਂ ਹੋਵਾਂ ਨਾ ਹੋਵਾਂ, ਦੋ ਹਜ਼ਾਰ ਰੁਪਏ ਪਸ਼ੂ ਲੈ ਲੈਣਗੇ।
ਅਗਲਾ ਕੋ ਚਾਰਨੇ ਲਵੇ ਜਾਣਾ।
ਨਾ ਨਾ, ਕੋਈ ਗੱਲ ਨਹੀਂ ਵੀਰੇ, ਨਹੀਂ ਹੁੰਦੀ ਚਾਚਾ, ਵੀਹ ਹਜ਼ਾਰ ਦੀ ਪੱਠ ਹੋਊ ਚਾਚਾ, ਕਹਿ ਨਾ ਕਹਿ।
ਐ ਹੁਣ ਲਾ ਫੜ, ਪੂਰੇ ਪੰਦਰਾਂ ਦੀ ਬਠ ਹੋ ਗਈ ਯਾਰ, ਜਿਵੇਂ ਨਾ ਕਹਾ
ਹਾਂ ਕਿਉਂ ਜੀ, ਪੱਠ ਕਨੀ ਨਿਗਾਹ ਮਾਰ ਤੂੰ, ਕਿਹੜੀ ਚੀਜ਼ ਆ।
ਦਾ ਹੁਣ ਮਾਰ ਆਇਆ ਚੱਲ ਇਹਦਾ ਨਵਾਂ ਬੰਦਾ ਆਇਆ।
ਦੇਖੇ ਇੱਧਰ, ਦੇਖੇ ਇੱਧਰ, ਇੱਧਰ ਦੇਖੋ ਜੀ,
ਨਹੀਂ ਯਾਰ।
ਪੱਠ ਵੀ ਕਿਸੇ ਗੱਲੋਂ ਨਹੀਂ ਚੁੱਕੀ ਹੋਈ, ਪੱਠ ਰੱਬ ਖੜੀ ਰੱਖੇ।
ਘਾਟ ਹੀ ਨਹੀਂ ਦੇਖੇ ਇੱਧਰ। ਕਿਉਂ ਜੀ, ਘਾਟ ਵੀ ਨਹੀਂ ਹੈਗੀ ਵੀਰੇ।
ਹਾਂ
ਗੱਲ ਇੱਕ ਤੈਨੂੰ ਇੱਕ ਹੁਣ ਇੱਕ ਕਹਿਣੀ ਹੈ, ਦੇਣੀ ਦੇਈ ਨਾ ਦੀ, ਜੇ ਤੂੰ ਵੀਹ ਮੰਗ ਜੇ ਚਾਲੀ ਮੰਗ।
ਚਾਚਾ ਕਸਾਈਆਂ ਹੀ ਆ ਨਾ ਕਰ, ਜਿੰਨੇ ਦਾ ਮਾਲ ਮੁੱਲ ਆ ਉਹਨਾਂ ਲੱਗਣਾ ਚਾਹੀਦਾ, ਠੀਕ ਆ ਨਾ ਗੱਲ?
ਉਹ ਨਹੀਂ ਫੜਾ ਫੜ ਫਿਰ ਕਿਸੇ ਨਹੀਂ ਗੱਲ ਜੀ। ਜਿਵੇਂ ਮੈਂ ਜਿਵੇਂ ਮੈਂ ਹਟ ਜਾ, ਮੈਂ ਪੰਦਰਾਂ ਪਾਉਣੇ ਨਹੀਂ ਹੈਗੇ, ਜਿਵੇਂ ਮੈਨੂੰ ਬੰਦੇ ਨੇ ਬਾਗ ਦੇ ਦਿੱਤੀ ਉਹੀ ਫਿਰ ਮੈਂ ਤੈਨੂੰ ਕਹਿਣਾ ਹੈ।
ਫਾਇਦਾ ਕੀ ਆਪਾਂ ਨੂੰ? ਹਾਂ ਹਾਂ
ਚੱਲ ਆਇਆ ਉਹ ਨਵਾਂ ਬੰਦੇ ਨੂੰ ਸਮਝਾਉਣਾ ਵੀ ਚਾਹੀਦਾ, ਪਸ਼ੂ
ਠੀਕ ਹੈ ਜੀ।
ਉਹਨੂੰ ਮੈਂ ਸਮਝਾਤੀ
ਹਾਂ
ਬੰਦਾ ਮਾੜਾ, ਪਸ਼ੂ ਨਹੀਂ ਮਾੜਾ, ਪਸ਼ੂ
ਸਾਰੀ ਗੱਲ,
ਹਾਂ ਜੀ ਹਾਂ,
ਠੀਕ ਆ।
ਮੈਂ ਸਮਝਾ ਕੇ ਤਾਂ ਸਾਰੀ ਗੱਲ। ਫੜ ਯਾਰ, ਤੇਰੇ ਪੰਦਰਾਂ ਲੱਖ ਦੀ ਸੋਲਾਂ ਦੀ ਪੱਠ ਛੱਡ ਯਾਰ।
ਘਾਟ ਹੀ ਨਹੀਂ ਹੈਗੀ ਪੱਠ 'ਚ ਕੋਈ ਕਿਸੇ ਗੱਲ ਦੀ। ਨਹੀਂ ਬਣਦੀ ਨੀ ਚਾਚਾ ਗੱਲ
ਮੰਨਦੀ ਨਹੀਂ ਹਜੇ ਵੀ ਨਹੀਂ ਮੰਨਦੀ,
ਨਾ
ਇਹਦਾ ਸਿਰ ਜਾ ਮਾਰੀ ਜਾਂਦਾ।
ਬਣਦੀ ਹੁੰਦੀ ਮੈਂ ਜਦੇ, ਮੈਂ ਤਾਂ ਹਜ਼ਾਰ ਪੰਦਰਾਂ ਸੌ ਬਚਦਾ ਦਿਖੇ ਮੈਂ ਜਦੇ ਪਸ਼ੂ ਫੜਾ ਦਿੰਦਾ ਯਾਰ।
ਉਹ ਹੁਣ ਬਣਦੀ ਨਹੀਂ
ਨਾ
ਹੁਣ ਇਹਨਾਂ ਦੀਆਂ ਵੀ ਖਰੀਦੀਆਂ ਹੋਈਆਂ ਨੇ, ਜੇ ਹੁਣ ਦੋ
ਖਰੀਦੀਆਂ ਹੋਈਆਂ ਨੇ ਚਾਚਾ, ਤੈਨੂੰ ਵੀ ਪਤਾ, ਤੂੰ
ਯਾਰ।
ਰੋਟੀ ਬਾਜੀ ਹੋਵੇ
ਬਾਹਰੋਂ
ਹੁਣ ਮੈਂ ਕੀ ਕਰਾਂ ਯਾਰ,
ਬੰਦਾ ਕੋਈ ਵੀ ਆ, ਫਿਰ ਆਪ ਹੀ ਬੰਦਾ ਕਹਿੰਦੇ ਵੀ
ਖਰੀਦਦਾ ਹੀ ਰਹਿਣਾ, ਸੌਦੇ ਦਵਾਉਂਦਾ ਰਹਿਣਾ ਤੂੰ, ਠੀਕ ਆ ਨਾ ਗੱਲ? ਫੇਰ ਤਾਂ ਮੈਂ ਉਹੀ ਜੀ ਗੱਲ ਤੇਰੇ ਨਾਲ
ਕੀ ਕਰਾਂ ਹੁਣ? ਐ ਕਰ
ਹੁਣ
ਕਰੀ ਜਾਂਦਾ।
ਯਾਰ ਥੋੜਾ, ਹੁਣ ਇਹਦਾ ਇੱਕ ਇੱਕ ਛੱਡ ਹੋਰ ਲਾਉਂਗਾ, ਦੇਣੀ ਦੇਣੀ ਬਾਈ, ਨਹੀਂ ਉਦੋਂ ਬਾਅਦ ਧੱਕੇ ਨੀ ਦੇਣਾ ਕਰਨਾ ਹੈਗਾ ਯਾਰ।
ਹਾਂ ਅੱਛਾ
ਆ ਫੜ, ਸਾਡੇ ਇੱਕੋ ਹੀ ਲਾਉਣੀ ਆ, ਬੰਦ ਕਰ। ਜੇ ਬਾਈ ਪੁੱਛੇ ਵੀ ਨਹੀਂ ਹੈਗੇ, ਮੈਂ ਤਾਂ ਆਪਦੇ ਪੈਸੇ ਪਾਈ ਜਾਂਦਾ।
ਠੀਕ ਆ।
ਸੋਲਾਂ ਲੱਖ ਦੀ ਸਤਾਰਾਂ ਦੀ ਬਸ ਹੋ ਗਈ ਸਾਡੇ।
ਚੱਲ ਕਿਉਂ
ਦੇ ਠੀਕ ਹੈ। ਮੈਨੂੰ ਲੱਗਦਾ ਗਾਨੀਆਂ ਦੇ ਰੁਪਈਏ ਭਾਲਦਾ ਸੀ ਵਿੱਚ ਆ ਜਿਹੜੀਆਂ ਪਾਈਆਂ ਨੇ।
ਬੋਲੋ ਆਏ
ਨਹੀਂ ਨਹੀਂ, ਗਾਨੀਆਂ ਦਾ ਹੋਰ ਪਾ
ਹਾਂ।
ਬੋਣੀਆਂ ਕੰਮ ਆ ਯਾਰ
ਗਾਨੀਆਂ ਤਾਂ ਬਥੇਰੀਆਂ ਪਾਉਂਦਾ ਰਿਹਾ ਇਹ,
ਬੋਣੀਆਂ ਹੀ ਕਰੀ ਆ ਬਈ ਆਪਾਂ ਨੇ ਹੈ,
ਇਹ ਯਾਰ
ਗਾਨੀਆਂ ਤਾਂ ਪੈਂਦੀਆਂ ਰਹਿੰਦੀਆਂ ਨੇ।
ਲੱਗਿਆ ਬੰਦਾ ਆਪਾਂ ਤੇ ਐਂ।
ਫੇਰ ਗਾਨੀਆਂ ਤਾਂ ਪੈਂਦੀਆਂ ਹੀ ਰਹਿੰਦੀਆਂ ਨੇ ਯਾਰ।
ਲੈ।
ਗਾਨੇ ਹੋਰ ਲਾ ਕੇ ਪਾ ਦਿੰਦੇ ਆ।
ਹਾਂ ਹਾਂ, ਗਾਨੀਆਂ ਦੀ ਕੀ ਆ,
ਅੱਕ ਹਜ਼ਾਰ ਰੁਪਏ ਹੋ ਗਏ ਨਾ, ਗਾਨੇ ਪੰਜ ਪਾ ਦੇਣੇ ਇਕੱਠੀਆਂ। ਕਹਿੰਦੀ ਐ ਯਾਰ ਵਿਚਾਰੀ ਸੇਵਾ ਹੀ ਜਾਂਦੀ ਆ ਯਾਰ ਇਹ।
ਪੱਠ ਵੀ ਚੰਗੀ ਆ ਤਾਂ ਚਾਚਾ, ਜਿਹਨੂੰ ਮਰਜ਼ੀ ਦਿਖਾ ਲਾ, ਰੂਹ ਵਾਲੀ ਪੱਠ ਆ।
ਨਹੀਂ ਯਾਰ ਪੱਠ ਵੀ ਚੰਗੀ ਆ, ਪੱਠ ਮਾੜੀ ਨਹੀਂ ਆ, ਪੱਠ ਵੀ ਠੀਕ ਆ, ਉਹੀ ਤਾਂ ਗੱਲ ਆ, ਤਾਂ ਹੀ ਬਾਈ ਪੱਠ ਨਹੀਂ ਮਾੜੀ। ਕੋਈ ਵਾਰੀ ਭੈਣ ਭਾਈ ਉਦੋਂ ਹਰਾ ਲਾਉਂਦਾ।
ਚਾਰ ਪੰਜ ਛੇ ਸੱਤ ਅੱਠ ਨੌ ਦਸ।
ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ। ਵੱਧਾ ਕਰੀ ਪੰਜ ਸੌ ਬਾਈ, ਉਹ ਸਾਈ ਵਾਲਾ ਸੀ।
ਪੰਜ ਸੌ ਵਿੱਚ ਪਾ ਲੈਣਾ ਤੈਨੇ
ਸਾਈ ਵਾਲਾ ਸੀ ਇਹਦਾ।
ਹਾਂ, ਸਾਈ ਵਾਲਾ।
ਸਾਈ ਵਾਲਾ, ਉਧਰੋਂ ਤਾਂ ਸਹੀ ਆਏ ਨੇ।
ਚਲੋ ਬਈ, ਲਿਖਾਈ ਕਰਾਓ ਦੀ ਗਣ ਲੈ ਮਾਰ ਕੇ ਹੁਣ ਖਰੇ ਕਰ ਲੈ। ਥੋੜਾ ਲਿਖਾਈ ਕਰਾਊ ਇਹ।
ਲਿਖਾਈ ਇਹੀ ਕਰਾ ਦੂ ਚਰਨਾ।
ਜੇ ਸੌ ਰੁਪਏ ਉਂਗਲ ਲਓ, ਜੇ ਲਿਖਾਈ ਕਰਾ ਲਓ ਬਸ, ਇਹਦਾ ਕੋਈ ਚੱਕਰ ਹੋ ਕੋਈ।
ਨਾ ਨਾ, ਕੋਈ ਨਾ, ਲਿਖਾਈ ਹੋ ਕਰਾਓ।
ਖਬਰਾਂ ਸੀ ਦਸ ਰੁਪਏ ਛੱਡੀ
ਮੈਂ ਤਾਂ ਧੱਕੇ ਨਹੀਂ ਕਰਾ ਦੂੰ ਬਾਈ।
ਹੈ, ਖਬਰਾਂ ਸੀ ਦਸ ਰੁਪਏ ਛੱਡੀ।
ਲੈ
ਨਾ
ਹੂੰ।
ਆ ਲਿਖਾਈ
ਕਿਹੜਾ ਪਿੰਡ ਆ ਬਾਈ ਤੁਹਾਡਾ?
ਬਾਠਾਂ ਜੀ,
ਬਾਠਾਂ, ਜ਼ਿਲ੍ਹਾ?
ਜ਼ਿਲ੍ਹਾ ਮਲੇਰਕੋਟਲਾ। ਪਹਿਲਾਂ ਸੰਗਰੂਰ ਤੇ ਹੁਣ ਮਲੇਰਕੋਟਲਾ ਹੋ ਗਿਆ।
ਆ ਲਓ ਕਰਾ ਯਾਰ।
ਠੀਕ ਆ। ਇਹ ਬਾਈ ਨਵੀਂ ਇੱਕ ਵਾਰੀ ਪਹਿਲੀ ਪੱਠ ਲੈ ਕੇ ਚੱਲੇ ਹੋ ਮੰਡੀ ਚੋਂ?
ਹਾਂ ਹਾਂ, ਪਹਿਲੀ ਲੱਗ, ਹਾਂ ਪਹਿਲੀ ਲੱਗ, ਪਹਿਲੀ ਵਾਰ ਮੰਡੀ ਤੇ ਆਇਆ, ਪਹਿਲੀ ਵਾਰ ਬੱਟ- ਪਹਿਲੀ ਬੱਟ ਲੈ ਗਈ, ਪਹਿਲੀ ਸੌਦਾ ਕਰ ਰਹੇ ਹਾਂ।
ਠੀਕ ਹੈ, ਠੀਕ ਹੈ। ਵੀ ਹੋ- ਹੋਰ ਕਿਵੇਂ ਵੀ ਜ਼ਿਆਦਾ ਬੱਕਰੀਆਂ ਰੱਖੋਗੇ ਕਿ ਹਜੇ ਇੱਕ ਤੋਂ ਹੀ ਸ਼ੁਰੂ ਕਰੋਗੇ?
ਐ ਕਰੀ ਬਾਈ, ਦਾਣਾ ਫੱਕਾ ਐ ਨਾ ਕਰੋ, ਬੱਠਲ ਭੱਕਦਾ ਦੋ ਦੇ ਮੂਹਰੇ।
ਨਾ ਨਾ, ਠੀਕ ਹੈ ਜੀ,
ਦਾਣੇ ਨੂੰ ਕੰਟਰੋਲ ਨਾ ਪਾਉਣੇ ਘੱਟ ਤੋਂ ਘੱਟ ਥੋੜੇ।
ਠੀਕ ਹੈ, ਠੀਕ
ਇਹ ਮੱਝਾਂ ਰੱਖਦੇ ਆ, ਕਿਤੇ ਵੱਧ ਨਾ ਪਾ ਦੇਣ।
ਆਹ ਦਿਖਾ ਦਿਓ ਬਾਈ, ਪੱਠ ਵੀ ਦਿਖਾ ਦਿਓ। ਅਗਲਾ ਕਈ ਵਾਰੀ ਦੱਸਾਂ ਕੀ ਸੋਚਦਾ ਆ, ਪਤਾ ਨਹੀਂ ਮਹਿੰਗੀ ਲਈ ਗਈ ਜਾਂ ਸਸਤੀ ਲਈ ਗਈ।
ਹਾਂ।
ਠੀਕ ਹੈ ਜੀ ਗੱਲ, ਦੇਖ ਸਕਦੇ ਹੋ ਬਾਈ, ਆਹ ਪੱਠ ਖਰੀਦੀ ਆ ਬਾਈਆਂ ਨੇ ਸਤਾਰਾਂ ਹਜ਼ਾਰ।
ਹੂੰ।
ਬਾਕੀ ਫਿਰ ਆਹ ਲੈ ਕੇ ਆਇਓ ਗਵਾਰਾ ਨੀਰ ਥੈਲਾ।
ਹਾਂ,
ਲੈ ਕੇ ਜਾਂਦੇ ਤਾਂ ਲੈਣਾ।
ਇਹਨੇ ਉਹ ਪਾਉਣਾ ਹੈਗਾ, ਹਰਾ ਨਹੀਂ ਪਾਉਣਾ ਹੈਗਾ।
ਠੀਕ ਹੈ ਜੀ।
ਕਿਸੇ ਵੀ ਗੱਲ ਦੀ ਘਾਟ ਨਹੀਂ ਹੈਗੀ ਵੀਰੇ ਪੱਠ ਦੇ ਵਿੱਚ।
ਤੇ ਜਾ ਕੇ ਸਭਾ ਬਰਸੀਨ ਦਾ ਮਾਰੋ, ਮੋਕ ਲੱਗ ਜੂ ਉਹਨੂੰ ਹਜੇ।
ਹਾਂ,
ਨਾ ਨਾ, ਕੋਈ ਨਾ।
ਉਹਦੇ ਨਾਲ ਜਾਓ ਬਾਈ, ਕਿਵੇਂ ਪਰਚੀ ਕਰਾਓ।
ਪਰ ਇਹਦਾ ਤਾਂ ਜਿੰਨਾ ਪਰਹੇਜ਼ ਰੱਖੋਗੇ ਉਨਾ ਫਾਇਦਾ ਵੀਰੇ।
ਕਰਾ ਲਿਓ ਬਈ ਪਰਚੀ।
ਆਪੀ ਦੇ ਪੈਸੇ
ਤੇ ਬਾਈ ਉਹ ਤੁਸੀਂ ਫਿਰ ਕੰਮ ਕਰਦਾ ਖੇਤੀ ਦਾ ਕਰਦੇ ਹੈ?
ਹਾਂ ਵੀਰੇ, ਖੇਤੀ ਦਾ
ਜਾਂਦੇ
ਮੱਝਾਂ ਵੀ
ਕਰਦੇ ਆ,
ਉਥੋਂ ਰੱਸੀ ਜਾ ਕੇ ਪਾ
ਹੈਗੀਆਂ ਨੇ ਵੱਡੇ ਪਸ਼ੂ?
ਮੱਝਾਂ ਵੀ ਹੈਗੀਆਂ ਨੇ ਜੀ।
ਲੈ ਇੱਕ ਉਹ ਉਥੋਂ ਬਾਈ ਤੋਂ।
ਠੀਕ ਹੈ। ਇਹ ਹੁਣ ਬੱਕਰੀਆਂ ਦਾ ਕੰਮ ਕਿਵੇਂ ਸੋਚਿਆ ਵੀ ਕਰੀਏ?
ਹੁਣੀ ਜਾਣਾ ਕਿ ਠਹਿਰ ਕੇ?
ਉਹ ਯਾਰ ਬੇਟਾ ਲੱਗ ਗਿਆ ਕਹਿਣ, ਕਹਿੰਦਾ ਵੀ ਆਪਣੇ ਬੱਕਰੀਆਂ ਲੈਣੀਆਂ, ਮੈਂ ਕਿਹਾ ਚੱਲ ਕੋਈ ਗੱਲ ਨੀ।
ਕੰਟਰੋਲ ਨਾਲ ਦਾਣੇ ਪਾਉਣੇ, ਕੰਟਰੋਲ ਨਾਲ ਘੱਟ ਤੋਂ ਘੱਟ ਦਾਣੇ ਪਾਉਣੇ।
ਯਾਰ
ਕਿੰਨੇ
ਠੀਕ ਹੈ ਜੀ,
ਅੱਧਾ ਕਿਲੋ ਦਾਣੇ ਬੰਨ ਲਈ ਬਾਈ ਇਹਦੇ,
ਕ ਪਾਉਣੇ ਆ?
ਅੱਧੀ ਕਿਲੋ
ਠੀਕ ਹੈ ਜੀ,
ਜਾਨ ਵਾਲੀ ਪਾਠਾ, ਕੋਈ ਦਿੱਕਤ ਨਾ ਮੰਨੀ ਕਿਸੇ ਵੀ ਤਰ੍ਹਾਂ।
ਜਾਂ ਨੀਰਾ ਵਾਸਤੇ ਉਹਦੇ ਭਰਤਾ ਮੂਹਰੇ
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜਿਹਦਾ ਪਸ਼ੂ ਲਿੱਸਾ ਹੋਵੇ ਉਹ
ਬੋ ਕੱਟਾ ਉਹਦਾ ਯਾਰ।
ਇਹ ਕੱਲੀ ਬੱਕਰੀ ਜੀ ਲਾ ਲੂ ਫਿਰ ਬਾਈਆਂ ਲਵੇ?
ਹਾਂ, ਲਾਊਗੀ ਜਿਹਦੇ ਨਾਲ ਲਵਾਉਣਾ ਯਾਰ।
ਅੱਛਾ।
ਚੋਬਰੀ ਬੁਰਕੀ ਚਰੀ ਤੁਰਿਆ ਜਾਂਦਾ ਐ ਬਸ ਉਹ ਰੱਖ ਦੇ ਦੇ।
ਹਾਂ,
ਇਹਦਾ ਲਾੜ ਦਾ ਯਾਰ ਪਸ਼ੂ ਬਾਈ।
ਯਾਰ ਲਾੜ ਦਾ ਹੁੰਦਾ ਪਸ਼ੂ।
ਠੀਕ ਹੈ।
ਜਾ ਕੇ ਸੰਗਲ,
ਲੈ ਬਈ ਸਾਂਭੇਗਾ ਮੁੰਡਾ ਹੁਣ ਇਹਨੂੰ?
ਹਾਂਜੀ ਹਾਂ।
ਜੇ ਜਾ ਕੇ ਸੰਗਲੀ ਪਾਤਾ ਫਿਰ ਤਾਂ ਕਿੱਥੋਂ ਕਰਾਊ ਇਹ?
ਤੈਨੂੰ ਕਿਵੇਂ ਸ਼ੌਂਕ ਪਿਆ ਬਾਈ ਫਿਰ ਬੱਕਰੀਆਂ ਦਾ?
ਬਸ ਕਹਿ ਦਿੰਦੇ ਨੇ ਚਾਚੇ ਸਦੀਕ ਹੋਣ ਦੀ ਵੀਡੀਓ ਦੇਖੀ ਜਾਂਦੇ ਸੀ YouTube ਤੇ, ਉਹ ਤੋਂ ਬਾਅਦ ਕਹਿੰਦੇ ਨੇ ਹੌਲੀ ਜਿਹਾ ਉੱਠਿਆ, ਫਿਰ ਮੈਂ ਕਿਹਾ ਚਲੋ
ਹਾਂ ਹਾਂ।
ਇਹ ਦੱਸਾਂ, ਇਹ ਵੀ
ਜਾਏ।
ਠੀਕ ਹੈ।
ਯਾਰ ਜਿਹੜਾ ਇੱਕ ਬੱਚੇ ਨੇ ਸੋਚ ਸੋਚੀ ਆ ਨਾ ਬਾਈ, ਇਹ ਬਹੁਤ ਵਧੀਆ ਆ।
ਇਹ ਕਿਸੇ ਇਸੇ
ਹਾਂ।
ਅੱਜ ਕੱਲ ਦੇਖੋ ਕਿੰਨਾ ਨਸ਼ਾ ਚੱਲਣ ਲੱਗ ਰਿਹਾ ਦੁਨੀਆ ਤੇ।
ਕੰਮ 'ਚ ਪੈ ਜੂ,
ਹੁਣ ਇਹਨੂੰ ਪਤਾ ਲੱਗ ਗਿਆ ਵੀ ਅੱਜ ਮੇਰੇ ਡੈਡੀ ਨੇ ਸਤਾਰਾਂ ਹਜ਼ਾਰ ਰੁਪਇਆ ਲਾ ਕੇ ਦਿੱਤਾ ਆ।
ਹੂੰ।
ਇਹਨੂੰ ਸਤਾਰਾਂ ਨਾ ਮੰਨੋ, ਅਠਾਰਾਂ ਹਜ਼ਾਰ ਮੰਨੋ ਬਾਈ, ਹਜ਼ਾਰ ਤੇ ਖਰਚਾ ਵੀ ਪੈ ਜਾਣਾ ਆ।
ਹੂੰ। ਹੂੰ।
ਇਹ ਕੀ ਕਰੂਗਾ, ਇਹਨੂੰ ਸੋਚ ਹੋਊਗੀ ਯਾਰ ਮੈਂ ਅਠਾਰਾਂ ਹਜ਼ਾਰ ਰੁਪਇਆ ਲਾ ਕੇ ਚੀਜ਼ ਲਿਆਂਦੀ ਆ, ਮੈਂ ਇਹਦੀ ਗੌਰ ਕਰਾਂ।
ਸਹੀ ਗੱਲ ਆ।
ਇਹਨੇ ਮਾੜੇ ਚੰਗੇ ਥਾਵੇਂ ਨਹੀਂ ਬਾਈ ਜੀ ਕਿਸੇ ਕੋਲੇ ਜਾਣਾ ਹੈਗਾ,
ਠੀਕ ਹੈ।
ਇਹ ਇਹ 'ਚ ਰੱਖੂਗਾ ਉਹਦਾ।
ਇਹਦੇ 'ਚ ਦਿਲ ਰਹੂਗਾ ਇਹਦਾ। ਠੀਕ ਆ ਜੀ, ਇਹ
ਇੱਕ ਹੋਰ ਲੈ ਲਓ ਯਾਰ।
ਹੂੰ।
ਸ਼ੌਂਕ ਵੀ ਮੰਨੋ ਬਾਈ ਜੀ, ਇੱਕ ਆਪਦੇ ਸਰੀਰ ਦੀ ਸੇਫਟੀ ਮਿਲ ਗਈ ਬਾਈ ਨੂੰ।
ਹੂੰ।
ਹਾਂ ਜੀ ਹਾਂ ਬਾਈ,
ਕਿੰਨਵੀਂ ਕਲਾਸ ਚ ਪੜਦਾ ਬਾਈ?
ਪਲੱਸ ਟੂ ਚ ਆ ਜੀ।
ਪਲੱਸ ਟੂ ਚ।
ਹਾਂਜੀ।
ਠੀਕ ਆ। ਲੈ ਵੀ ਪਲੱਸ ਟੂ ਚ ਪੜਦਾ ਤੇ ਬਾਈ ਨੂੰ ਬੱਕਰੀਆਂ ਦਾ ਸ਼ੌਂਕ ਪੈ ਗਿਆ।
ਜੇ ਪਾਉਣੀ ਆ ਦੂਜੀ ਵੀ ਪਾਲਾ ਪੱਠ ਗੱਪਣ
ਕੋਈ ਨਾ, ਕੋਈ ਨਾ। ਆਏ ਤਾਂ
ਕੋਈ ਨਹੀਂ ਬੱਲਾ ਇੱਕ ਤਾਂ।
ਜੋੜੀ
ਮੈਂ ਪ- ਆਪਣੇ ਕੀ ਕਹਿੰਦੇ ਨੇ, ਪਹਿਲਾਂ ਆਪਣੇ ਉੱਤੇ ਫਲੇੜੇ ਵਾਲਾ ਹੈਗਾ ਜੀ ਭੰਗੂ, ਨਿਰਮਲ
ਉਹ ਵੀ ਪਾਲਾ ਸੁਣ।
ਹੈਗਾ ਜੀ,
ਭੰਗੂ, ਹਾਂ
ਹਾਂ।
ਹੈਗਾ ਹੈਗਾ।
ਉਹ ਮੇਰਾ ਉਹ ਵੀ ਮਿੱਤਰ ਆ ਵਧੀਆ। ਪਹਿਲਾਂ ਮੇਰਾ ਯਾਰ ਦੋਸਤ ਆ ਇੱਕ ਮੁੰਡਾ ਮਤੋਈ ਤੋਂ, ਮੈਂ ਉਹਨੂੰ ਬੱਕਰੀਆਂ ਦਵਾ ਕੇ ਲਿਆਇਆ ਸੀ ਭੰਗੂ ਕੋਲੋਂ। ਜਾਨੀ ਜਾਨੀ ਸਾਨੂੰ ਉੱਥੋਂ ਸ਼ੌਕ ਪਿਆ ਹੋਇਆ ਕਾਫੀ ਟਾਈਮ ਦਾ ਜਾਨੀ।
ਭੰਗੂ ਨੂੰ ਪੁੱਛ ਲਈ ਵੀਰੇ ਯਾਰ ਵੀ ਚਰਨੇ ਤੋਂ ਪੱਠ ਲਈ ਆ, ਕਹੇ ਜਾ ਬੰਦਾ, ਠੀਕ ਆ, ਤੈਨੂੰ ਆਪੇ ਦੱਸ
ਠੀਕ ਆ, ਠੀਕ।
ਨਹੀਂ, ਪੱਠ ਪੱਠ ਵੀ ਦੱਸਦੀ ਹੈ ਇਹ ਦਾਮ ਦਾ ਦੱਸੂ।
ਬਸ ਫਿਰ। ਕਿਉਂ ਜੀ, ਇਹਦੇ ਇੱਕ ਬੋਣੀ ਦੇ ਮਸਲੇ ਨੇ, ਠੀਕ ਆ ਨਾ ਗੱਲ। ਆਪਾਂ ਕਹਿੰਦੇ ਮੰਡੀ ਤੇ ਆਇਆ ਬਾਈ, ਮੰਡੀ ਆਪਣੀ ਚੱਲਣੀ ਚਾਹੀਦੀ ਆ।
ਲਓ ਵੀ ਪਹੁੰਚਿਆ ਕਰੋ ਬਾਈ ਸਹੌਲੀ ਮੰਡੀ ਤੇ ਵੱਧ ਤੋਂ ਵੱਧ ਹਰ ਐਤਵਾਰ।
ਉਥੋਂ ਰੱਸੀ ਜੀ ਫੜ ਲਿਆ ਜਦੋਂ ਜਾਣਾ ਲੈ।